ਸੱਜਣੋ, ਮੈਂ Dr Tarlochan Singh, ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਈ ਅਮਨਦੀਪ ਡਾਕਟਰ ਦੇ ਘਰੇ, ਪਿੰਡ ਸਲੀਣਾ, ਨੇੜੇ ਮੋਗਾ। ਸੱਜਣੋ, ਵੇਖ ਸਕਦੇ ਹੋ ਤੁਸੀਂ, ਪਰਸਨੈਲਿਟੀ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਸੀ ਝੋਟੀ ਦੀ। ਤੁਸੀਂ ਵੇਖ ਸਕਦੇ ਵੀਕਨੈਸ ਹੋ ਗਈ ਸੀ ਪੈਰਾਂ ਤੇ ਕਰਕੇ, ਜਿਹਦੇ ਕਰਕੇ ਪਸ਼ੂ ਲਿੱਸਾ ਹੋਣਾ ਸ਼ੁਰੂ ਹੋ ਜਾਂਦਾ ਜੀ। ਪੈਰਾਂ ਦੀ ਤੁਸੀਂ ਵੇਖ ਸਕਦੇ ਹੋ, ਆ ਮਲਬਾ ਮੁਲਬਾ ਸਾਰਾ ਦੂਰ ਤੱਕ ਜਿਹੜਾ ਖਿਲਰਿਆ ਵਾ, ਇਸੇ ਦੇ ਤੇ ਲਾਇਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਵਾਵਾਂਗੇ ਆਪਾਂ ਡਾਕਟਰ ਸਾਹਿਬ ਨਾਲ, ਕਿਵੇਂ ਲੱਗੀ ਗੱਲਬਾਤ। ਇੱਧਰ ਆਓ ਜੀ ਡਾਕਟਰ ਸਾਹਿਬ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਠਾਕ ਜੀ?
ਅਕਾਲ ਜੀ। ਵਧੀਆ ਵਧੀਆ, ਕਿਰਪਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਜੀ ਡਾਕਟਰ ਸਾਹਿਬ, ਕੰਮ ਕਿਵੇਂ ਲੱਗਾ ਤੁਹਾਨੂੰ ਸਾਡਾ?
ਕੰਮ ਆਪਣਾ ਬਹੁਤ ਵਧੀਆ ਜੀ ਤੇ ਬਹੁਤ ਵਧੀਆ।
ਸੈੱਟ ਆ? ਤੰਗ ਤੁੰਗ ਤਾਂ ਨਹੀਂ ਕਰਦੇ ਜਾਨਵਰ ਨੂੰ ਅਸੀਂ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਵੇਖ ਸਕਦੇ ਹੋ ਸੱਜਣੋ, ਖੜੀ ਪਸ਼ੂ ਦੇ ਅਸੀਂ ਪੈਰ।
ਜਮਾਂ ਨਾਰਮਲ ਪਸ਼ੂ ਖੜਿਆ, ਨਾਰਮਲ ਆਪਾਂ ਪੈਰ ਬਣਾਏ ਆ, ਜਮਾਂ ਤੰਗ ਨਹੀਂ ਹੋਇਆ ਪਸ਼ੂ, ਪੂਰਾ ਵਧੀਆ।
ਹਾਂਜੀ
ਹੁਣ ਅੱਗੇ ਨਾਲੋਂ ਸੌਖੀ ਵੀ ਖੜੀ ਆ। ਤੁਸੀਂ ਵੇਖਿਆ ਹੋਣਾ ਜਦੋਂ ਆਈ ਸੀ, ਹੁਣ ਸੌਖੀ ਵੀ ਖੜੀ ਆ।
ਹਾਂਜੀ ਹਾਂਜੀ ਬਿਲਕੁਲ ਜੀ। ਹੁਣ ਹਾਂਜੀ,
ਹੁਣ ਇਹ ਰਾਜੀ ਵੀ ਹੋਣ ਲੱਗ ਜੂ, ਪੱਠੇ ਖੁੱਲ੍ਹ ਕੇ ਖਾਣ ਲੱਗ ਜੂਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਹੁਤ ਜ਼ਿਆਦਾ ਤਕਲੀਫ ਸੀ।
ਤਕਲੀਫ ਜ਼ਿਆਦਾ ਸੀ ਇਹਨੂੰ, ਪੈਰਾਂ ਦੀ ਜ਼ਿਆਦਾ ਸੀਗੀ।
ਦੁੱਧ ਵੀ ਦੁੱਧ ਵੀ ਵਧੂਗੀ।
ਦੁੱਧ ਵੀ, ਹਾਂ, ਦੁੱਧ ਵੀ ਵਧੂਗਾ।
ਵੇਖ ਸਕਦੇ ਹੋ ਸੱਜਣੋ, ਹੁਣ ਇਸ ਤਰ੍ਹਾਂ ਦਾ ਕੰਮ ਕਰਵਾਉਣ ਲਈ ਸਾਡੇ ਨਾਲ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ, ਨੰਬਰ ਚੱਲ ਰਿਹਾ ਸਕਰੀਨ ਤੇ। ਚਲ ਠੀਕ ਹੈ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।